ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ। ਤੇ ਅੱਜ ਅਸੀਂ ਚੱਲੇ ਆ ਸ਼੍ਰੀ Hemkunt Sahib. ਤੇ ਅਸੀਂ ਕੁੱਲ ਮਿਲਾ ਕੇ ਕਿੰਨੇ ਬੰਦੇ ਆ ਆਪਾਂ? 8 ਜਾਣੇ ਆ ਅਸੀਂ ਤੇ 4 ਮੋਟਰਸਾਈਕਲ ਸਾਡੇ ਕੋਲ। ਤੇ ਇੱਕ ਬੰਦਾ ਸਾਡਾ ਗਿਆ ਹੋਇਆ ਵਾ ਇੱਕ ਹੋਰ ਮਿੱਤਰ ਨੂੰ ਚੱਕਣ ਨਾਲ, ਠੀਕ ਹੈ ਜੀ। ਚਾਰੇ ਅਸੀਂ ਮੋਟਰਸਾਈਕਲਾਂ ਤੇ ਸਫ਼ਰ ਕੱਢਿਆ ਵਾ, ਚਾਰਾਂ ਮੋਟਰਸਾਈਕਲਾਂ ਦੇ 8 ਜਣਿਆਂ ਨੇ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਿਓ ਵੀ ਵਧੀਆ ਵਧੀਆ ਸਾਡੇ ਦਰਸ਼ਨ ਹੋਣ ਤੇ ਵਧੀਆ ਵਧੀਆ ਮੁੜ ਕੇ ਆਈਏ। ਸਹੀ ਆ ਨਾ? ਤੇ ਕਿੱਦਾਂ ਐਨਰਜੀ ਪੂਰੀ ਆ ਸਿੰਘੋ? ਹੈਂ? ਮੈਂ ਕਿਹਾ ਜੀ, ਹਜ਼ਾਰ ਹਜ਼ਾਰ ਨਾਲ ਸਾਡੇ ਮੋਟਰਸਾਈਕਲਾਂ ਦੀਆਂ ਟੈਂਕੀਆਂ ਫੁੱਲ ਹੋ ਗਈਆਂ ਜੀ। ਕਿਸੇ ਨੂੰ 900 ਦਾ, ਕਿਸੇ ਦਾ 950 ਦਾ, 1000 ਦਾ, ਇਦਾਂ ਤੇਲ ਪੈ ਕੇ ਟੈਂਕੀਆਂ ਹੀ ਫੁੱਲ ਕਰਾ ਲਈਆਂ। ਨਾਲੇ ਦੱਸਾਂਗੇ ਕਿੰਨੇ ਦਾ ਤੇਲ ਲੱਗ ਗਿਆ, ਕੀ ਸਾਡਾ ਖਰਚਾ ਆਇਆ। ਖਰਚਾ ਅਸੀਂ ਵਾਧੂ ਕੋਈ ਕਰਨਾ ਨਹੀਂਗਾ, ਲੋੜੀਂਦੀਆਂ ਚੀਜ਼ਾਂ ਜਿਹੜੀਆਂ ਵਾ ਉਹ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ। ਤੇ ਬਾਕੀ ਤੁਹਾਨੂੰ ਪਤਾ ਰਾਹ ਦੇ ਵਿੱਚ ਪ੍ਰਸ਼ਾਦਾ ਪਾਣੀ ਮਿਲ ਹੀ ਜਾਣਾ ਵਾ, ਲੰਗਰ ਤੋਂ ਹੀ ਆਪਾਂ ਛਕਣਾ ਵਾ।
ਹਾਂਜੀ ਹਾਂਜੀ।
ਤੇ ਪੈਸਾ ਨਹੀਂ ਕੋਈ ਵਾਧੂ ਖਰਾਬ ਕਰਨਾ ਅਸੀਂ, ਠੀਕ ਆ। ਤੇ ਕੋਲ ਅਸੀਂ ਜਿੰਨੇ ਕੁ ਲੈ ਕੇ ਚੱਲੇ ਆ ਤੇ ਓਨੇ ਕੁ ਅਸੀਂ ਇਰਾਦਾ ਵਾ ਵੀ ਵਿੱਚੋਂ 500-700 ਮੋੜ ਕੇ ਹੀ ਲਿਆਈਏ। ਪਰ ਮੁੜਨਾ ਤਾਂ ਚਲੋ ਕੀ ਆ, ਪਰਮਾਤਮਾ ਦੀ ਕਿਰਪਾ ਦੇ ਨਾਲ ਜਿੰਨੇ ਕੁ ਲੈ ਕੇ ਚੱਲੇ ਸਾਡਾ ਵਧੀਆ ਵਧੀਆ ਸਫ਼ਰ ਹੋ ਜਾਵੇ, ਕੋਈ ਦਿੱਕਤ ਨਾ ਆਵੇ, ਹਨਾ। ਤੇ ਇੱਕ ਸਿੰਘ ਸਾਡਾ, ਉਹਨੂੰ ਅਸੀਂ ਰਸਤੇ 'ਚੋਂ ਗੁਪਤ ਟਿਕਾਣੇ ਤੋਂ ਉਹਦੇ ਤੋਂ ਚੱਕਣਾ ਅਸੀਂ ਨਾਲ ਨੂੰ, ਤੇ ਉਹਨੂੰ ਨਾਲ ਲਵਾਂਗੇ। ਤੇ ਦੋ ਬੰਦੇ ਸਾਡੇ ਇਧਰੋਂ ਨਕੋਦਰ ਸ਼ਹਿਰ ਤੋਂ ਆਉਂਦੇ ਪਏ ਆ ਤੇ ਅਸੀਂ 8 ਜਾਣੇ ਆ ਟੋਟਲ। ਤੇ ਆਪਣੇ ਬਾਬਾ ਜੀ ਨੂੰ ਨਾਲ ਲੈ ਕੇ ਤੇ ਅਸੀਂ ਚਾਲੇ ਪਾ ਦੇਣੇ ਆ। ਇੱਥੋਂ ਅਸੀਂ ਨਕੋਦਰ ਤੋਂ ਹੁਣ ਚੱਲੇ ਆ Paonta Sahib. Paonta Sahib ਰਾਤ ਰੁਕਾਂਗੇ, ਉੱਥੋਂ ਸਵੇਰ ਨੂੰ ਅਸੀਂ Rishikesh ਨੂੰ ਚਾਲੇ ਪਾਵਾਂਗੇ। ਤੇ ਦੇਖਦੇ ਆ ਕਿੱਦਾਂ ਦਾ ਸਫ਼ਰ ਆ, ਕਿੱਦਾਂ ਵਾ, ਬਾਕੀ ਕੀ ਸਿਸਟਮ ਆ, ਹਨਾ। ਮੀਂਹ ਕਣੀ ਤੋਂ ਜੇ ਬਚਾਅ ਰਵੇ ਤਾਂ ਵਧੀਆ ਗੱਲ ਆ, ਤੇ ਨਹੀਂ ਤਾਂ ਥੋੜਾ ਮੋਟਾ ਖੱਜਲ ਹੋਣਾ ਪੈ ਸਕਦਾ ਵਾ। ਠੀਕ ਆ, ਚਲੋ ਠੀਕ ਆ ਜੀ। ਜੀ ਆਪਣੇ ਉਹ ਵੀ ਦੋ ਬੰਦੇ ਆ ਗਏ ਆ, ਠੀਕ ਹੈ ਜੀ, ਬਾਬਾ ਜੀ ਵੀ ਆ ਗਏ ਆ। ਮਹਿਰੋਂ ਸਾਹਿਬ, ਇੱਧਰ ਚੱਲੀਏ।
ਹਾਂਜੀ ਹਾਂਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਕਿੱਦਾਂ?
ਚੜ੍ਹਦੀ ਕਲਾ ਜੀ।
ਪੂਰੀ ਓਕੇ ਰਿਪੋਰਟ ਆ?
ਓਕੇ ਰਿਪੋਰਟ ਆ, ਵਧੀਆ ਚੱਲ ਆ ਜੀ।
ਕੋਈ ਡਰ ਡੁੱਕਰ ਤਾਂ ਨਹੀਂ ਜਾਣ ਲਈ ਇਦਾਂ?
ਕੋਈ ਡਰ ਡੁੱਕਰ ਨਹੀਂ, ਸਿੰਘ ਕਦੀ ਡਰਦੇ ਨਹੀਂ ਹੁੰਦੇ।
ਫੇਰ ਇਦਾਂ ਕਰੋ, ਫਤਿਹ ਬੁਲਾ ਦਿਓ ਤੇ ਜੈਕਾਰਾ ਗਜਾ ਦਿਓ ਇੱਕ ਵਾਰੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜੈਕਾਰੇ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਨੂੰ ਭਾਵੇ। ਸਤਿ
ਸ੍ਰੀ ਅਕਾਲ। ਚਲੋ ਜੀ, ਚੱਲਦੇ ਆਂ ਜੀ। ਲਓ ਜੀ, ਪੂਰੇ 125-30 ਕਿਲੋਮੀਟਰ ਦਾ ਸਫ਼ਰ ਅਸੀਂ ਕੱਢ ਲਿਆ ਵਾ। ਤੇ ਸਾਨੂੰ ਘੱਟੋ ਘੱਟ ਲਾ ਲਓ ਵੀ ਅਸੀਂ ਜਦੋਂ 50 ਕੁ ਕਿਲੋਮੀਟਰ ਘਰੋਂ ਤੁਰੇ ਆ ਨਾ, ਉਦੋਂ ਦੀ ਭੁੱਖ ਲੱਗੀ ਸੀ ਸਾਨੂੰ। ਤੇ ਉਦੋਂ ਅੱਗੇ ਰੇਹੜੀਆਂ ਆ ਜਾਣੀਆਂ, ਅਗਲੇ ਸ਼ਹਿਰ ਆ ਜਾਣੀਆਂ, ਅਗਲੇ ਸ਼ਹਿਰ।
ਇਸੇ ਬਦੌਲਤ ਹੀ ਬਾਬਾ ਸਫ਼ਰ ਕੱਢ ਲਿਆ।
ਹਾਂ, ਹੁਣ ਗਾਂਹ ਮੈਂ ਕਢਾਉਣਾ ਜਦੋਂ ਤੈਨੂੰ ਭੁੱਖ ਲੱਗੀ ਹੈਗੀ। ਅਗਲੇ ਦਿਨ ਹੀ ਮਿਲਣਾ ਕੁਛ ਅੰਨ ਦਾ ਦਾਣਾ ਖਾਣ ਨੂੰ। ਭੁੱਖੇ ਤਿਹਾਏ ਹਨਾ, ਇੰਨਾ ਸਫ਼ਰ ਤੁਹਾਡਾ ਕਰਾ ਦੇਣਾ ਵੀ ਤੇਰੀ ਭੁੱਖ ਹੀ ਮਰ ਜਾਣੀ।
ਬਾਬਾ ਜੀ ਵੀ ਇੱਧਰ ਰੂਬਲ ਖੰਨੇ ਨੂੰ ਕਹਿੰਦੇ ਪਟਕਾ ਦੇਣਾ ਆ, ਨਾਲ ਜੱਸਾ ਪੱਟੀ ਘੁਲੂਗਾ।
ਇੱਕ ਤੈਨੂੰ ਦੇ ਦੇਣਾ
ਹੈ ਤੇਰਾ ਨਖਰਾ।
ਇੱਕ ਤੇਲੀ ਲਿਆਂਦਾ ਆਪਾਂ।
ਹੋਰ ਬਾਬਾ ਜੀ ਖੁਸ਼ ਆ?
ਚੜ੍ਹਦੀ ਕਲਾ, ਖੁਸ਼ੀ ਆ, ਆਨੰਦ ਆ, ਰੂਹਾਂ ਖੁਸ਼ ਨੇ।
ਆਨੰਦ ਆ ਪੂਰਾ। ਆ ਯਾਰ ਖਿਚੜੀ ਬੰਦਾ ਮੈਂ ਇਹਨੂੰ ਕੱਟ ਦੇਣਾ ਲਿਸਟ 'ਚੋਂ ਯਾਰ। ਕਹਿ ਕੇ ਲਿਆਂਦਾ ਸੀ ਵੀ ਇਹਨੂੰ ਲੈ ਕੇ ਨਹੀਂ ਆਉਣਾ ਨਾਲ, ਪਰ ਗਲਤੀ ਕਰ ਲਈ ਨਾਲ ਲਿਆ ਕੇ।
ਲੈ ਕੇ ਨਹੀਂ ਆਉਣਾ, ਪਰ ਧੱਕੇ ਨਾਲ ਆ ਗਿਆ, ਕੀ ਕਰੀਏ ਯਾਰ। ਉਹ ਧੱਕੇ ਨਾਲ ਹੀ ਆ ਗਿਆ ਗਾ, ਹੁਣ ਕੀ ਇਹ ਧੱਕੇ ਨਾਲ ਆਉਂਦਾ, ਰੋਕਿਆ ਥੋੜੀ ਜਾਂਦਾ ਬੰਦਾ ਯਾਰ।
ਰੋ ਪਿਆ ਸੀ ਯਾਰ,
ਨਹੀਂ ਨਹੀਂ, ਬਾਲਾ
ਪਿਆ ਸੀ।
ਰੋ ਪਿਆ।
ਬਾਲਾ ਖਿਚੜੀ ਬੰਦਾ ਯਾਰ, ਇਹ ਕੱਟ ਦੇਣਾ ਲਿਸਟ 'ਚੋਂ। ਬਾੜਾ ਵੀ ਕੱਟ ਦੇਣਾ ਲਿਸਟ 'ਚੋਂ। ਕੋਈ ਉਹ ਬੋਲਣਾ ਹੀ ਨਹੀਂ, ਗੱਲ ਹੀ ਨਹੀਂ। ਜਿੰਨਾ ਕੁ ਵੀ ਇਸ ਬੰਦੇ ਦੀ ਜਿੰਨੀ ਕੁ ਵੀ ਜ਼ਬਾਨ ਚੱਲਦੀ, ਸਿਰਫ ਸਹੇਲੀ ਨਾਲ ਚੱਲਦੀ ਫੋਨ ਤੇ, ਹੋਰ ਕਿਸੇ ਨਾਲ ਨਹੀਂ। ਬਾਕੀ ਹੋਰ ਵੀਰ ਜੀ ਤੁਸੀਂ ਚੂਹੇ ਕੱਢੀ ਜਾਂਦੇ? ਅੱਛਾ ਨਹੀਂ, ਨੱਕ ਨੂੰ, ਅੱਛਾ ਉਹ ਮੌਸਮ ਰੋਡ ਦਾ, ਮੈਂ ਹਰ ਚੂਹਾ ਕੱਢਿਆ। ਚਲੋ ਠੀਕ ਹੈ, ਇੱਥੋਂ ਕੋ ਖਾਈਏ।
ਹਾਂਜੀ,
ਇੱਥੇ ਹੁਣ ਬਰਗਰ ਦੇ ਆਰਡਰ ਦਿੱਤਾ ਵਾ ਤੇ ਇੱਕ ਅੱਧਾ ਬਰਗਰ ਖਾ ਕੇ ਤੇ ਇੱਥੋਂ ਤੁਰਦੇ ਆ। ਬਾਕੀ ਹੁਣ ਦੇਖਦੇ ਆ ਕਿਹੜੇ ਹਿਸਾਬ ਨਾਲ ਕਿੱਦਾਂ ਸਫ਼ਰ ਹੁੰਦਾ ਵਾ। ਤੇ
ਬਹੁਤ ਸਵਾਦ ਬਣਾਇਆ।
ਪਿਛਲੀ ਕਲਿੱਪ ਦੇ ਵਿੱਚ ਵੀ ਇਹਦਾ ਫੋਨ ਚੱਲਦਾ ਸੀ, ਹੁਣ ਵੀ ਚੱਲਦਾ। ਯਾਰ ਇਦਾਂ ਦੇ ਮੂੰਹ ਨੂੰ ਪਤਾ ਨਹੀਂ ਕੀ ਚੱਕਰ ਆ ਵੀ ਇਸਤਰੀਆਂ ਪਤਾ ਨਹੀਂ ਕਿੱਦਾਂ ਇਹਨਾਂ ਦੇ ਨਾਲ ਅਟਰੈਕਟ ਹੋ ਜਾਂਦੀਆਂ। ਝੁਲਸੀ ਬਿੱਲੀ। ਤਕਰੀਬਨ ਤਕਰੀਬਨ 225 ਕਿਲੋਮੀਟਰ ਦਾ ਸਫ਼ਰ ਕਰਕੇ ਤੇ ਚਾਹ ਮਿਲੀ ਆ ਜੀ। ਜਦ ਦੇ ਘਰੋਂ ਤੁਰੇ ਦੁਪਹਿਰ ਦੀ ਪੀਤੀ ਸੀ ਤੇ ਬਸ ਹੋਰ ਡੇਢ ਕੁ ਘੰਟੇ ਤੱਕ, ਡੇਢ ਦੋ ਦੋ ਢਾਈ ਘੰਟੇ ਲੱਗਣਗੇ ਹੋਰ, ਫਿਰ ਅਸੀਂ ਪਹੁੰਚ ਜਾਣਾ Paonta Sahib ਗੁਰਦੁਆਰੇ।
ਲਾਗੇ ਦਿਖਾ ਦੋ ਮਾੜਾ ਜਿਹਾ।
ਫਿਰ ਉੱਥੇ ਰਾਤ ਰੁਕਾਂਗੇ ਤੇ ਫਿਰ ਤੁਹਾਨੂੰ ਉੱਥੇ ਜਾ ਕੇ ਦੱਸਦੇ ਆਂ ਜੀ। ਚੰਗਾ, ਸਤਿ ਸ੍ਰੀ ਅਕਾਲ ਜੀ। ਲਓ ਜੀ, ਪਹੁੰਚ ਗਏ ਆ ਗੁਰਦੁਆਰਾ ਸ਼੍ਰੀ Paonta Sahib. ਟਾਈਮ ਹੋ ਗਿਆ ਜੀ 2:15, ਦੇਖ ਸਕਦੇ ਆ ਤੁਸੀਂ ਸਵੇਰ ਦੇ 2:15 ਹੋ ਗਏ ਆ। ਤੇ ਘਰੋਂ ਆਪਾਂ ਮੇਰੇ ਖਿਆਲ ਦੇ ਨਾਲ 5:30 6 ਵਜੇ, 5:15 ਵਜੇ ਤੁਰੇ ਸੀਗੇ ਅਸੀਂ ਤੇ ਉਦੋਂ ਦੇ ਕਿਤੇ ਜ਼ਿਆਦਾ ਰੁਕੇ ਨਹੀਂ, ਸਿਰਫ ਇੱਕ ਥਾਂ ਤੋਂ ਅਸੀਂ ਬਰਗਰ ਖਾਧਾ ਇੱਕ ਇੱਕ ਤੇ ਇੱਕ ਕੱਪ ਚਾਹ ਦਾ ਪੀਤਾ ਬਸ।
5 ਵਜੇ, 5:15 ਵਜੇ ਚਾਹ ਪੀਤੀ।
ਉਸ ਤੋਂ ਬਾਅਦ ਅਸੀਂ ਕਿਤੇ ਕੋਈ ਬ੍ਰੇਕ ਨਹੀਂ ਮਾਰੀ। ਲਓ ਜੀ, ਸਾਰੀ ਸੰਗਤ ਪੂਰੀ ਮਿਹਨਤ ਕਰਕੇ ਪਹੁੰਚ ਚੁੱਕੀ ਹੈ ਗੁਰਦੁਆਰਾ ਸ਼੍ਰੀ Paonta Sahib. ਤੇ ਕਿੰਨੀ ਚਾਹਤ ਸੀਗੀ ਗੁਰੂ ਘਰੇ ਆਉਣ ਦੀ ਵੀ ਕਿਸੇ ਦੇ ਚਿਹਰੇ ਤੋਂ ਲੱਗ ਨਹੀਂ ਰਿਹਾ ਵੀ ਇਹ ਥੱਕੇ ਹੋਏ ਆ, ਪਰ ਅਸਲ ਦੇ ਵਿੱਚ ਬਿੱਲੀ ਬੇਹੋਸ਼ੀ ਹੈ ਇਹਨਾਂ ਦੀ ਸਾਰਿਆਂ ਦੀ। ਤੇ ਚਲੋ ਕਿੱਦਾਂ ਸੰਗਤ ਜੀ, ਸਹੀ ਰਿਹਾ ਸਫ਼ਰ?
ਬਹੁਤ ਵਧੀਆ ਜੀ, ਹਾਂਜੀ ਬਹੁਤ ਵਧੀਆ, ਔਖੇ ਸੌਖੇ ਪਹੁੰਚ ਗਏ ਜਿੱਦਾਂ ਮਰਜ਼ੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਇਹ ਤਾਂ ਹੈ, ਔਖੇ ਹੀ ਪਹੁੰਚੇ ਆ ਜੀ। ਤੇ ਹਾਂਜੀ ਸੰਗਤ ਜੀ,
ਬਹੁਤ ਵਧੀਆ ਰਿਹਾ ਜੀ ਸਫ਼ਰ ਆਪਣਾ। ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ ਚ।
ਹਾਂਜੀ ਖਾਲਸਾ ਜੀ,
ਬਹੁਤ ਵਧੀਆ ਵੀਰ ਜੀ, ਆਨੰਦਮਈ ਰਿਹਾ।
ਹਾਂ ਆਹ ਹੁੰਦੀ ਗੱਲਬਾਤ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੂੰ ਹੂੰ ਬਾਬਾ ਜੀ, ਤੁਸੀਂ ਦੱਸੋ ਮਾੜਾ ਜਿਹਾ।
ਚੜ੍ਹਦੀ ਕਲਾ।
ਕਿੱਦਾਂ ਵਾਲਾ ਤੁਹਾਡੇ?
ਵਾਦੀਆਂ ਦਾ, ਪਹਾੜੀਆਂ ਦਾ ਪੂਰਾ ਆਨੰਦ ਲਿਆ।
ਨਹੀਂ, ਆਹ ਤਾਂ ਝੂਠ ਆ ਬਾਬਾ ਜੀ, ਪਤਾ ਵਾਦੀਆਂ ਦਿਖੀਆਂ ਨਹੀਂ ਆਪਾਂ ਨੂੰ, ਰਾਤ ਆ।
ਫਿੱਟੇ ਮੂੰਹ।
ਸਵੇਰ ਦੇ 7:30 ਹੋ ਗਏ ਆ। ਸਾਰੀ ਟੋਲੀ ਚਾਹ ਪਾਣੀ ਪੀ ਕੇ ਕਾਇਮ ਹੋਣ ਆ ਗਈ ਹੈ ਜੀ। ਤੇ ਚਾਹ ਬਹੁਤ ਸਵਾਦ ਆ। ਤੇ ਚਾਹ ਪੀ ਕੇ ਹੁਣ ਆਪਾਂ ਚਾਲੇ ਪਾ ਦੇਣੇ Rishikesh ਵੱਲ। ਲਓ ਜੀ, Paonta Sahib ਤੋਂ ਆਪਾਂ ਚਾਲੇ ਪਾਤੇ ਆ ਜੀ। ਕਿੰਨਾ ਸਫ਼ਰ ਕਰ ਲਿਆ ਆਪਾਂ Paonta Sahib ਤੋਂ? ਨਹੀਂ ਨਹੀਂ, Paonta Sahib ਤੋਂ ਹੁਣ ਕਿੰਨਾ ਕਰ ਲਿਆ Rishikesh ਨੂੰ?
52 ਹੋ ਗਏ, 55 ਕਿਲੋਮੀਟਰ।
ਲਓ ਜੀ, 55 ਕਿਲੋਮੀਟਰ Paonta Sahib ਤੋਂ ਗਾਂਹ ਆ ਗਏ ਆ ਅਸੀਂ ਤੇ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਣ ਲੱਗੇ ਆ।
ਦੇਹਰਾਦੂਨ।
ਦੇਹਰਾਦੂਨ ਤੋਂ ਤਾਂ ਮੇਰੇ ਖਿਆਲ ਨਾਲ ਅੱਗੇ ਆ ਗਏ ਆ।
ਦੇਹਰਾਦੂਨ ਪਾਰ ਕਰ ਚੱਲੇ ਆਪਾਂ।
ਠੀਕ ਹੈ ਜੀ। ਲਓ ਜੀ, ਪ੍ਰਸ਼ਾਦਾ ਪਾਣੀ ਛਕਣ ਲੱਗੇ ਹੋਏ ਆ ਜੀ, ਵਾਹਵਾ ਵਾਟ ਅੱਗੇ ਆ ਗਏ ਆ ਜੀ। ਚਲੋ ਬਾਕੀ Rishikesh ਪਹੁੰਚ ਕੇ ਤੁਹਾਨੂੰ ਫੋਨ ਕਰਦੇ ਆ, ਸੱਚ ਦੱਸਦੇ ਆ ਜੀ। ਲਓ ਜੀ, Rishikesh ਪਹੁੰਚ ਚੱਲੇ ਆ ਜੀ। Rishikesh 2.5-3 ਕਿਲੋਮੀਟਰ, 4 ਕਿਲੋਮੀਟਰ ਰਹਿ ਗਿਆ ਸਾਰਾ ਇੱਥੋਂ। ਹਾਂ, Rishikesh ਪਹੁੰਚ ਚੁੱਕੇ ਆ ਜੀ ਤੇ ਬਹੁਤ ਸੋਹਣਾ ਵਾਤਾਵਰਨ ਹੈ ਜੀ ਇੱਥੇ, ਬਹੁਤ ਹੀ ਮਜ਼ੇਦਾਰ ਘਾਟੀਆਂ ਹੈ। ਥਕਾਨ ਬਹੁਤ ਹੋ ਗਈ ਆ।
ਅੱਜ ਰੈਸਟ ਕਰਾਂਗੇ।
ਅੱਜ ਰੈਸਟ ਕਰ ਲਈ।
ਕਿਉਂਕਿ Paonta Sahib ਵੀ 3-4 ਘੰਟੇ ਸੁੱਤੇ ਬਸ।
ਹਾਂ, ਉੱਥੇ ਵੀ ਨਹੀਂ ਇਹ ਸੌਣ ਨੂੰ ਕਹਿੰਦੇ ਤੇ ਉੱਥੋਂ ਵੀ ਕਹਿੰਦੇ ਤੁਰ ਪਈਏ।
ਸੋਚਿਆ ਸੀ ਪਹਿਲਾਂ ਤੁਰ ਪਈਏ, ਪਰ ਚੱਲ ਵਧੀਆ ਕੀਤਾ ਰੈਸਟ ਕਰ ਲਈ ਆਪਾਂ।
ਅੱਜ ਉੱਦਾਂ Rishikesh ਪਹੁੰਚ ਗਏ ਸੀ, ਤੁਹਾਨੂੰ ਦਿਖਾਇਆ ਹੀ ਆ। Rishikesh ਅਸੀਂ ਜਾ ਕੇ ਕਮਰਾ ਵੀ ਲੈ ਲਿਆ ਸੀ ਤੇ ਵੈਸੇ ਅਸੀਂ Rishikesh ਰਾਤ ਰੁਕ ਕੇ ਤੜਕੇ 4 ਜਾਂ 6 ਵਜੇ ਦਾ ਬਣਾਇਆ ਸੀ ਪ੍ਰੋਗਰਾਮ ਵੀ ਤੜਕੇ ਦੇ 6 ਜਾਂ 7 ਵਜੇ ਤੁਰਾਂਗੇ ਉੱਥੋਂ, ਪਰ ਪਤਾ ਨਹੀਂ ਕੀ ਚੱਕਰ ਆ ਵੀ ਪੈਰਾਂ ਨੂੰ ਚੱਕਰ ਜਿਹਾ ਲੱਗਾ ਹੋਇਆ ਸੀ। ਅਸੀਂ ਕਿਹਾ ਰਾਤ ਦੀ ਵਾਟ ਕੱਢੀਏ, ਵਧੀਆ ਰਹੂਗੀ, ਕਿਉਂਕਿ ਮੌਸਮ ਵੀ ਥੋੜਾ ਠੀਕ ਆ ਤੇ ਟ੍ਰੈਫਿਕ ਵੀ ਦਿਨੇ ਜ਼ਿਆਦਾ ਹੁੰਦੀ ਆ, ਧੁੱਪ ਵੀ ਥੋੜੀ ਚੁੱਭਵੀਂ ਜਿਹੀ ਹੁੰਦੀ ਆ ਤੇ ਰਾਤ ਨੂੰ ਹੁਣ ਸਾਨੂੰ ਟਰੱਕਾਂ ਤੋਂ ਇਲਾਵਾ ਹੋਰ ਕੋਈ ਨਹੀਂ ਦਿਖਦਾ ਪਿਆ।
ਮੌਸਮ ਠੰਡੇ
ਸਹੀ ਆ, ਵਧੀਆ ਵਾ ਸਾਰਾ ਕੁਝ। ਅਸੀਂ ਮਤਲਬ ਕਹਿ ਲਓ ਵੀ 11:30 ਵਜੇ ਉੱਥੋਂ ਤੁਰ ਪਏ ਸੀ, ਆਪਣਾ ਰੂਮ ਛੱਡਤਾ ਸੀ। ਉਹ ਫੋਨ ਬੰਦ ਹੋਣ ਦੇ ਕਾਰਨ ਸਾਡੇ ਕੋਲੋਂ ਉਹਦੇ ਕਲਿੱਪਾਂ ਨਹੀਂ ਲਈਆਂ ਗਈਆਂ। ਅਸੀਂ ਰੂਮ ਲੈ ਲਿਆ ਸੀ, ਬਹੁਤ ਵਧੀਆ ਸਾਨੂੰ ਰੂਮ ਵੀ ਮਿਲ ਗਿਆ ਸੀ। ਆਮ ਉੱਦਾਂ ਸੰਗਤ ਨੂੰ ਰੂਮ ਨਹੀਂ ਮਿਲਦਾ, ਤੇ ਅਸੀਂ ਉੱਦਾਂ ਹੀ ਆਉਣ ਲੱਗਿਆ ਉਹੀ ਰੂਮ ਅਸੀਂ ਗਾਂਹ ਕਿਸੇ ਬੱਚਿਆਂ ਵਾਲੇ ਪਰਿਵਾਰ ਨੂੰ ਦੇ ਆਂਦਾ ਵਾ ਵੀ ਸਵੇਰ ਨੂੰ 9 ਵਜੇ ਤੁਸੀਂ ਆਪਣੀ ਚਾਬੀ ਜਮ੍ਹਾਂ ਕਰਾ ਦਿਓ।
ਚਾਬੀਆਂ ਜਮ੍ਹਾਂ ਕਰਾਈ।
ਤੇ ਇੱਥੇ ਹੁਣ ਭਾਜੀ ਹੁਣਾਂ ਦੇ ਢਾਬੇ ਤੇ ਚਾਹ ਲੱਗੇ ਆ ਪੀਣ। ਤੇ ਠੀਕ ਹੈ, ਓਕੇ ਆ ਕੰਮ। ਤੇ ਬਾਕੀ ਤੁਹਾਨੂੰ ਹੁਣ ਨਗਰਾਸੂ ਸ਼ਹਿਰ ਰੁਕਾਂਗੇ, ਉੱਥੇ ਗੁਰਦੁਆਰਾ ਵਾ ਇੱਕ, ਉੱਥੇ ਰਾਤ ਮਤਲਬ ਰੁਕਾਂਗੇ। ਇੱਥੋਂ ਹੁਣ ਚਾਹ ਪਾਣੀ ਪੀ ਲਈਏ। ਇਹ ਹੈਗਾ ਵਾ ਸ਼ਿਵ ਸ਼ਕਤੀ ਰੈਸਟੋਰੈਂਟ, ਇੱਥੋਂ ਅਸੀਂ ਹੁਣ ਚਾਹ ਪੀਣੀ ਕੈੜੀ ਜੀ, ਤੇ ਫਿਰ ਅਸੀਂ ਚਾਲੇ ਪਾ ਦੇਣੇ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਲਓ ਜੀ, ਚਾਹ ਆ ਗਈ ਸਾਰਿਆਂ ਦੀ। ਬਾਬਾ ਜੀ ਨੂੰ ਚਾਹ ਦੀ ਬਹੁਤ ਪਿਆਸ ਲੱਗੀ। ਬਾਬਾ ਜੀ ਪੀਂਦੇ ਨੇਗੇ ਚਾਹ, ਬਹੁਤ ਘੱਟ ਪੀਂਦੇ ਆ। ਇਹ ਫਿਰ ਇਹਨਾਂ ਵਾਲਾ ਸੌਦਾ ਫਿਰ ਇੱਥੇ ਹੁਣ ਮਿਲਦਾ ਨਹੀਂ ਹੈਗਾ, ਸ਼ਹੀਦੀ ਪਹਿਰੇ ਲੱਗ ਨਹੀਂ ਰਹੇ ਇਹਨਾਂ ਦੇ, ਤੇ ਫਿਰ ਚਾਹ ਨਾਲ ਹੀ ਕੰਮ ਚਲਾਉਣਾ ਪੈਂਦਾ। ਕਿਉਂ ਬਾਬਾ ਜੀ?
ਬਿਲਕੁਲ ਬਿਲਕੁਲ ਵੀਰ ਜੀ,
ਆਵਾਜ਼ 'ਚ ਦਮ ਜਿਹਾ ਨਹੀਂ ਹੈਗਾ ਬਾਬਾ, ਉੱਚੀ ਬੋਲੋ ਮਾੜਾ ਜਿਹਾ।
ਬਿਲਕੁਲ ਬਿਲਕੁਲ।
ਸਹੀ ਹੈ। ਬਾਕੀ ਹੁਣ ਇੱਥੋਂ ਚਾਹ ਪਾਣੀ ਪੀਵਾਂਗੇ, ਤੁਰਾਂਗੇ। ਬੜੇ ਭਾ
ਰਿਪੋਰਟ ਆ ਜੀ ਐਨ।
ਚੜ੍ਹਦੀ ਕਲਾ ਪੂਰੀ ਐਨ ਓਕੇ।
ਆ ਵੀਰ ਵੀ ਤੂੜੀ ਬਣਾਉਣ ਆਇਆ ਸੀ ਇਹਨੂੰ।
ਇਹਨੂੰ ਨਾਲ ਲਿਆ।
ਹੋਰ ਆਪਣੇ ਸੰਧੂ ਵੀਰ ਜੀ,
ਹਾਂਜੀ।
ਮੈਂ ਤਾਂ ਸੰਧੂ ਦੇ ਸ਼ਰੀਕੇ ਚੋਂ। ਚਲੋ ਹੁਣ ਆਪਾਂ ਚਾਹ ਪਾਣੀ ਛਕਦੇ ਆਂ ਤੇ ਚੱਲਦੇ ਆਂ। Rishikesh ਤੋਂ ਤੁਰੇ ਸੀਗੇ 11:30 ਵਜੇ, ਸਮਾਂ ਲਗਭਗ ਹੋ ਗਿਆ ਵਾ, ਟਾਈਮ ਕਿੰਨਾ ਹੋ ਗਿਆ? 4:15 ਹੋ ਗਿਆ ਜੀ। ਇੰਨੇ ਸਮੇਂ ਦੇ ਵਿੱਚ ਅਸੀਂ 121 ਕਿਲੋਮੀਟਰ ਸਫ਼ਰ ਕਰ ਲਿਆ ਜੀ। Rishikesh ਇੱਥੋਂ ਹੈਗਾ 121, ਤੇ 121 ਕਿਲੋਮੀਟਰ ਅਸੀਂ ਸਫ਼ਰ ਕਰਕੇ ਆਹ ਹੁਣ ਸਾਨੂੰ ਪੁਲ ਜਿਹਾ ਦਿਖਿਆ। ਇੱਥੇ ਸਾਰਿਆਂ ਨੇ ਥੋੜ੍ਹਾ ਜਿਹਾ ਲੱਕ ਜਿਹੇ ਸਿੱਧੇ ਕਰਨ ਦਾ ਫੈਸਲਾ ਲਿਆ ਵਾ। ਆਪਾਂ ਇਸ ਟਾਈਮ ਮੇਰੇ ਖਿਆਲ ਨਾਲ ਰੁਦਰ ਪ੍ਰਯਾਗ ਇੱਥੇ। ਤੇ ਆਹ ਹੈਗਾ ਜੀ ਇੱਥੇ ਇੱਕ ਲੋਹੇ ਦਾ ਟੀਨ ਜਿਹਾ ਬਣਿਆ ਹੋਇਆ ਵਾ, ਇਹਦੇ ਵਿੱਚ ਸਾਡੇ ਸਾਰੇ ਸਾਥੀ ਆਪਣਾ ਲੱਕ ਸਿੱਧਾ ਕਰਨ ਡਏ ਆ। ਤੇ ਬਾੜੇ ਹੁਣਾਂ ਦੀ ਬਿੱਲੀ ਬੇਹੋਸ਼ ਆ ਪੂਰੀ। ਤੇ ਬੜੇ ਵੀਰ ਨੇ ਵੀ ਬੜੀ ਜ਼ਿੰਮੇਵਾਰੀ ਨਾਲ ਬਾਈਕ ਚਲਾਈ ਆ, ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਹੁੱਲੜਬਾਜੀ ਤੋਂ ਬਿਨਾਂ ਜਿੱਦਾਂ ਕਹਿ ਲਓ ਵੀ ਸਾਧਨ ਚਲਾਉਂਦੇ ਆ। ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਆ ਵੀ ਵੀਰ ਹੁਣੀ ਵਿਚਾਰੇ ਕੱਲ੍ਹ ਦੇ ਮਗਰ ਹੀ ਬੈਠੇ ਆ, ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਵੀ ਕੋਈ ਇਹਨਾਂ ਨੇ ਵਾਧੂ ਘਾਟੂ ਕੋਈ ਅਪਸ਼ਬਦ ਨਹੀਂ ਬੋਲਿਆ। ਆ ਵੀ ਵੀਰ, ਇਹਦਾ ਲੱਕ ਵੀ ਦੇਖ ਲਓ ਦੁਖਦਾ, ਡਿਸਕ ਦੀ ਪ੍ਰੋਬਲਮ ਆ, ਤਾਂ ਵੀ ਕਹਿੰਦਾ ਵੀ ਜਾਣਾ ਮੈਂ ਦਰਸ਼ਨ ਕਰਨ ਜਾਣੇ ਆ ਮਹਾਰਾਜ ਦੇ। ਇਹ ਹੁੰਦੀ ਦਿਲ ਨੂੰ ਕਹਿੰਦੇ ਹੁੰਦੇ ਆ ਮਹਾਰਾਜ ਦੇ ਦਰਸ਼ਨਾਂ ਦੀ ਤਾਂਘ। ਤੇ ਬਾਕੀ ਕੱਲ੍ਹ ਨੂੰ ਦਰਸ਼ਨ ਕਰਾਂਗੇ। ਕੱਲ੍ਹ ਨੂੰ ਆਹ ਬਾਬਾ ਜੀ ਆਪਣੇ ਇਹ ਵੀ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਰੰਗ ਰੰਗੀਲੀਆਂ ਗੱਲਾਂ ਸੁਣਾਉਣ ਲਈ, ਤੇ ਚਿੱਤ ਜਿਹਾ ਸਾਡਾ ਲਾਈ ਰੱਖਿਆ ਇਹਨਾਂ ਨੇ ਵੀ। ਤੇ ਆਹ ਸਾਡਾ ਵੀਰ ਮਸਤਕ ਪਰੌਂਠੇ ਖਾਦੇ ਸੀ ਇੱਕ ਢਾਬੇ ਤੋਂ ਤੇ ਨਾਲ ਲਵਾਏ ਵੀਰ ਨੇ, ਪੇੜੇ ਪੂੜੇ ਨਾਲ ਕਰਾਏ ਉਹਨਾਂ ਦੇ, ਤੇ ਕਰਾ ਕੇ ਤੇ ਸਾਰਿਆਂ ਨੂੰ ਕੱਲੇ ਕੱਲੇ ਨੂੰ, ਜਿੱਦਾਂ ਆਪਣੀ ਵਾਈਫ ਆਪਾਂ ਨੂੰ ਪਰੌਂਠੇ ਪਕਾ ਕੇ ਖਿਲਾਉਂਦੀ ਆ, ਪੂਰੀ ਜ਼ਿੰਮੇਵਾਰੀ ਵਾਈਫ ਵਾਲੀ ਨਿਭਾਈ ਇਹਨਾਂ ਨੇ। ਤੇ ਕੱਲੇ ਕੱਲੇ ਦੀ ਪਲੇਟ 'ਚ ਪਰੌਂਠੇ ਲਿਆ ਲਿਆ ਪਰੋਸੇ। ਆ ਵੀਰ ਆਸ਼ੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਹੈ? ਤੇ ਇਹ ਵੀ
ਇਹ ਨਾ ਪੁੱਛੋ ਠੀਕ ਆ ਕਿ ਨਹੀਂ ਬਈ, ਬਹੁਤ ਵਧੀਆ।
ਮੰਦਾ ਹਾਲ ਹੈ। ਲਓ ਜੀ, ਆ ਆਪਣੇ ਸੰਧੂ ਵੀਰ ਜੀ। ਤੇ ਵਧੀਆ ਆ, ਸਾਰਾ ਸਫ਼ਰ ਸੋਹਣਾ ਸੋਹਣਾ ਕੱਟ ਰਹੇ ਆ ਅਸੀਂ, ਵਧੀਆ ਤਰੀਕੇ ਨਾਲ ਰਲ ਮਿਲ ਕੇ ਹੱਸ ਖੇਡ ਕੇ ਸਾਡਾ ਸਾਰਾ ਸਫ਼ਰ ਲੰਘਣ ਡਿਆ ਵਾ। ਬਾਕੀ ਇੱਥੇ 10-20 ਮਿੰਟ ਦੀ ਰੈਸਟ ਕਰਾਂਗੇ ਤਾਂ ਫੇਰ ਆਪਾਂ ਨਗਰਾਸੂ ਸ਼ਹਿਰ ਦੇ ਵਿੱਚ ਗੁਰਦੁਆਰਾ ਵਾ ਲੰਗਰ ਸਾਹਿਬ, ਉੱਥੇ ਅਸੀਂ ਰਾਤ 2-4 ਘੰਟੇ ਰੁਕਾਂਗੇ ਤੇ ਫੇਰ ਆਪਾਂ ਗੋਬਿੰਦ ਘਾਟ ਵੱਲ ਨੂੰ ਚਾਲੇ ਪਾ ਦੇਣੇ ਆ। ਜਿਹੜੀ ਜਗ੍ਹਾ ਤੇ ਪਹਿਲਾਂ ਰੁਕੇ ਸੀਗੇ ਜੀ, ਉੱਥੇ ਸਾਡੀ ਅੱਖ ਲੱਗ ਚੱਲੀ ਸੀ। ਸਾਹ ਲੈਂਦੇ ਲੈਂਦਿਆਂ ਨੂੰ ਨੀਂਦ ਆ ਗਈ ਸੀ ਸਾਰਿਆਂ ਨੂੰ, ਸਾਰੇ ਸਿੰਘ ਸੂਰਮੇ ਉੱਥੇ ਢੇਰੀ ਹੋ ਗਏ ਸੀ। ਤੇ ਉੱਥੋਂ ਪ੍ਰੋਗਰਾਮ ਬਣਿਆ ਵੀ ਤੁਰ ਹੀ ਪਈਏ, ਕਿਉਂਕਿ ਗੁਰੂ ਘਰ ਜਿੱਥੇ ਰਾਹ ਦੇ ਵਿੱਚ ਜਿਹੜਾ ਨਗਰਾਸੂ ਸ਼ਹਿਰ ਦੇ ਵਿੱਚ ਗੁਰਦੁਆਰਾ ਆਉਂਦਾ ਵਾ, ਉੱਥੇ ਰੁਕਣ ਦਾ ਇਰਾਦਾ ਸੀਗਾ ਸਾਡਾ। ਤੇ ਉਹ ਇੱਥੋਂ ਹੈਗਾ ਸੀ 15-20 ਕਿਲੋਮੀਟਰ, ਤੇ 15-20 ਕਿਲੋਮੀਟਰ ਨੂੰ ਹੀ ਅੱਧਾ ਪੌਣਾ ਘੰਟਾ ਲੱਗ ਜਾਣਾ ਸੀ ਜਾਣ ਨੂੰ, ਕਿਉਂਕਿ ਇੱਧਰ ਜਿਹੜਾ ਪਹਾੜੀ ਸਫ਼ਰ ਆ ਉਹ ਤੁਹਾਨੂੰ ਪਤਾ ਹੀ ਆ ਵੀ ਘੰਟੇ ਕੁ ਦਾ ਮਸਾਂ 15-20 ਕਿਲੋਮੀਟਰ ਹੀ ਨਿਕਲਦਾ ਵਾ। ਤੇ ਬਾਕੀ ਹੁਣ ਅਸੀਂ ਉੱਥੋਂ ਤੁਰੇ ਸੀ ਤੇ ਮੀਂਹ ਬਹੁਤ ਪੈਣ ਲੱਗ ਗਿਆ ਸੀ, ਮੀਂਹ ਥੋੜਾ ਜਿਹਾ ਜ਼ਿਆਦਾ ਹੋ ਗਿਆ ਸੀਗਾ। ਆ ਤੁਸੀਂ ਦੇਖ ਸਕਦੇ ਆ ਜੀ, ਆਹ ਸ਼ੋਅ ਦੇ ਉੱਤੇ ਕਿੱਦਾਂ ਕਣੀਆਂ ਪਈਆਂ ਸੀਟਾਂ ਤੇ। ਬਾਕੀ ਸਾਰੇ ਸਿੰਘ ਸੁੰਗੜੇ ਹੋਏ ਆ ਹੁਣ, ਤੱਤੇ ਠੰਡੇ ਜਿਹੇ ਹੋ ਗਏ ਆ। ਤੇ ਤੁਸੀਂ ਦੇਖ ਸਕਦੇ ਆ ਜਿੱਦਾਂ ਵੀ ਕਿਣਮਣ ਕਿਣਮਣ ਹੋ ਗਈ ਆ ਸਟਾਰਟ, ਦਿਨ ਵੀ ਚੜ ਚੁੱਕਿਆ ਵਾ। ਬਾਬਾ ਜੀ ਵੀ ਕਿਸੇ
ਬਾਕੀ ਮੌਸਮ ਬਹੁਤ ਵਧੀਆ ਵਾ ਤੇ ਸਫ਼ਰ ਬਹੁਤ ਵਧੀਆ ਰਿਹਾ ਮਹਾਰਾਜ ਦੀ ਕਿਰਪਾ ਨਾਲ, ਤੇ ਗਾਂਹ ਵੀ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੀ ਰਹੂਗਾ। ਤੇ ਆ ਤੁਸੀਂ ਦੇਖ ਸਕਦੇ ਆ ਆਨੰਦ ਮੰਗਲ ਬੱਝੇ ਹੋਏ ਆ ਪੂਰੇ, ਮੌਸਮ ਬਹੁਤ ਜ਼ਿਆਦਾ ਬਹੁਤ ਵਧੀਆ ਘੈਂਟ ਮੌਸਮ ਆ ਜੀ। ਤੇ ਪਹਾੜੀਆਂ ਪੂੜੀਆਂ ਦੇਖੋ ਤੁਸੀਂ ਕਿੰਨੇ ਵਧੀਆ ਲੱਗ ਰਹੇ ਆ, ਘਰ ਦੇਖੋ ਜੀ ਕਿੰਨੇ ਸੋਹਣੇ ਲੱਗ ਰਹੇ ਆ, ਪਹਾੜੀਆਂ ਦੇ ਵਿੱਚ ਨਿੱਕੇ ਨਿੱਕੇ ਘਰ ਆ ਲੋਕਾਂ ਦੇ। ਤੇ ਮਤਲਬ ਇਹ ਆ ਕੁਦਰਤ ਜਿਹੜੀ ਅਸਲੀ ਕੁਦਰਤ ਆ। ਸਾਡੇ ਵਾਲੇ ਤਾਂ ਮੈਂ ਕਹਿੰਦਾ ਜੀ ਰੁੱਖਾਂ ਨੂੰ ਵੱਢੀ ਵੁੱਢੀ ਜਾਂਦੇ ਆ, ਸਾੜੀ ਸੂੜੀ ਜਾਂਦੇ ਆ। ਆਹ ਦੇਖੋ ਜੀ ਕੁਦਰਤ ਸਾਂਭੀ ਹੋਈ ਆ, ਕਿੱਡੀ ਉੱਚੀ ਪਹਾੜੀ ਆ ਤੇ ਦਰਖਤ ਉੱਤੇ ਕਿੱਦਾਂ ਦੇਖੋ ਜੀ ਖੜੇ ਆ।
ਦਰਖਤ ਉੱਤੇ ਦੇ ਉੱਤੇ ਆ। ਇਹ ਆ ਕੁਦਰਤ, ਆਨੰਦ ਆ ਕੁਦਰਤ ਦਾ ਪੂਰਾ।
11:30 ਵਜੇ ਰਾਤ ਦੇ ਅਸੀਂ ਤੁਰੇ ਸੀ ਤੇ ਬਾਬਾ ਜੀ ਟਾਈਮ ਦੱਸ ਦਿਓ ਕਿੰਨਾ ਹੋ ਗਿਆ।
ਟਾਈਮ 5 ਵੱਜ ਗਏ ਜੀ ਤਕਰੀਬਨ, ਤੇ ਆਨੰਦ ਮੰਗਲ ਨਾਲ ਆਏ ਆ। ਰੋਡ ਖਾਲੀ ਸੀ ਰਾਤ ਨੂੰ ਤੇ ਅਸੀਂ ਸੋਚਿਆ ਚਲੋ ਮਜੇ ਮਜੇ ਤੁਰੇ ਚੱਲਦੇ ਆ।
ਦਿਨ ਚੜ ਗਿਆ ਜੀ, ਪਿੱਛੇ ਤੁਸੀਂ ਦੇਖ ਸਕਦੇ ਬੈਕਗ੍ਰਾਉਂਡ ਕਿੰਨਾ ਕਲੀਅਰ ਹੋਈ ਜਾ ਰਿਹਾ ਵਾ ਤੇ ਬਹੁਤ ਸੋਹਣਾ ਦ੍ਰਿਸ਼ ਆ। ਤੇ ਬਾਕੀ ਥੋੜਾ ਜਿਹਾ ਜਦੋਂ ਹੋਰ ਚਾਨਣ ਹੋ ਗਿਆ ਹੋਰ ਵਧੀਆ ਦਿਖੂਗਾ, ਕਿਉਂਕਿ ਕੋਈ ਅਸੀਂ ਜ਼ਿਆਦਾ ਨਹੀਂ, ਮਤਲਬ ਰਸਤਾ ਤਾਂ ਸਾਰਾ ਹੀ ਸੋਹਣਾ ਹੀ ਆ ਜੀ, ਤੁਹਾਨੂੰ ਪਤਾ ਹੀ ਆ ਪਹਾੜੀ ਰਸਤਾ ਕਿੱਦਾਂ ਦਾ ਹੁੰਦਾ। ਤੇ ਅਸੀਂ ਜ਼ਿਆਦਾ ਨਹੀਂ ਸ਼ਾਰਟ ਜਿਹਾ ਲਏ ਹੈਗੇ, ਜ਼ਿਆਦੀਆਂ ਵੀਡੀਓ ਨਹੀਂ ਬਣਾਈਆਂ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀਆਂ ਹੋ ਜਾਂਦੀਆਂ।
ਉਹਦਾ ਕਰਕੇ ਵੀ, ਤੇ ਵੈਸੇ ਵੀ ਤੁਹਾਨੂੰ ਪਤਾ ਪਹਾੜੀ ਏਰੀਆ ਵਾ, ਪਹਾੜੀ ਏਰੀਏ ਦੇ ਵਿੱਚ ਰੋਡ ਤਾਂ ਚਲੋ ਸਾਫ਼ ਆ, ਪਰ ਫਿਰ ਵੀ ਅੱਖ ਝਪੱਕਿਆਂ ਤੁਹਾਨੂੰ ਪਤਾ ਹੀ ਆ ਕੀ ਕੁਛ ਹੋ ਜਾਂਦਾ, ਦੁਰਘਟਨਾ ਦੇ ਕਾਰਨ ਬਣ ਸਕਦੇ ਆ।
ਧਿਆਨ ਭਟਕ ਜਾਂਦਾ।
ਸੋ ਆਪਾਂ ਉਹ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੰਨੇ ਸ਼ਾਟ ਨਹੀਂ ਲਏ, ਤੇ ਫਿਰ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਤੇ ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਨੈਕਸਟ ਮਤਲਬ ਪਾਰਟ ਦੇ ਵਿੱਚ ਦਿਖਾਵਾਂਗੇ।
ਵੀਡੀਓ
ਆਪਾਂ ਉੱਥੋਂ ਗੁਰੂ ਘਰ ਤੋਂ ਫਿਰ ਗਾਂਹ ਨੂੰ ਚਾਲੇ ਮਾਰਾਂਗੇ ਗੋਬਿੰਦ ਧਾਮ ਨੂੰ, ਗੋਬਿੰਦ ਘਾਟ ਨੂੰ ਚਾਲੇ ਮਾਰਾਂਗੇ, ਫਿਰ ਉਸ ਤੋਂ ਗਾਂਹ ਫਿਰ Hemkunt Sahib ਨੂੰ ਚਾਲੇ ਮਾਰਾਂਗੇ।
ਘਾਟ ਘਾਟ।
ਗਾਂਹ ਗਾਂਹ ਤੁਹਾਨੂੰ ਅੱਗੇ ਅੱਗੇ ਦਰਸ਼ਨ ਕਰਾਵਾਂਗੇ ਤੇ ਬਾਕੀ ਜੋ ਵੀ ਆ ਆਨੰਦ ਮੰਗਲ ਚੀਜ਼ਾਂ ਜਿਹੜੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਹੀ।
ਠੀਕ ਹੈ ਜੀ। ਤੁਸੀਂ ਵੀਰ ਜੀ ਕੋਈ ਆਪਣਾ ਵਿਚਾਰ ਰੱਖਣਾ ਹੋਵੇ?
ਬਸ ਚੜ੍ਹਦੀ ਕਲਾ ਜੀ।
ਚਲੋ ਠੀਕ ਹੈ। ਲਓ ਜੀ, ਪਹੁੰਚ ਗਏ ਹਾਂ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਤੇ ਇੱਥੇ ਹੁਣ ਰੈਸਟ ਕਰਦੇ ਆਂ। ਰੈਸਟ ਕਰਕੇ 2-4 ਘੰਟੇ ਤੇ ਫੇਰ ਤੁਰਦੇ ਦੁਬਾਰਾ। ਇਸ ਗੁਰੂ ਘਰ ਅਸੀਂ।